Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਹੈ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ। ਉਸ ਤੋਂ ਇਲਾਵਾ ਅਗਰ ਤੁਸੀਂ N T A U G C NET exam ਦੇ ਨਾਲ ਰਿਲੇਟਡ ਕੁਝ ਵੀ ਪੁੱਛਣਾ ਹੋਵੇ, ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜਾਂ ਫਿਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਦਿੱਤੀ ਹੈ ਉੱਥੇ। ਅਗਰ ਤੁਸੀਂ Telegram ਦੇ ਉੱਤੇ ਜੁਆਇਨ ਕੀਤਾ ਤਾਂ ਉੱਥੇ ਵੀ ਮੈਨੂੰ ਮੈਸੇਜ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਟੌਪਿਕ ਹੈ ਸਾਡੇ ਚੱਲਦੇ ਪਏ ਨੇ ਤੇ ਪੇਪਰ ਤੁਹਾਡਾ ਬਹੁਤ ਹੀ ਕਲੋਜ਼ ਆ ਚੁੱਕਾ ਹੈ। ਸੋ I hope ਤੁਹਾਡੀ ਸਾਰਿਆਂ ਦੀ ਰਿਵੀਜ਼ਨ ਜਿਹੜੀ ਹੈ ਉਹ ਹੋ ਚੁੱਕੀ ਹੋਏਗੀ, ਜਿਨ੍ਹਾਂ ਜਿਨ੍ਹਾਂ ਨੇ ਇਸ ਵਾਰ ਦਾ ਜਿਹੜਾ ਐਗਜ਼ਾਮ ਹੈ ਉਹ ਦੇਣਾ ਹੈ। ਸੋ ਅੱਜ ਅਸੀਂ ਜਿਹੜਾ ਟੌਪਿਕ ਕਰਨ ਜਾ ਰਹੇ ਹਾਂ ਉਹ ਹੈਗਾ ਸਾਡੇ ਕੋਲ ਲੋਕਧਾਰਾ ਵਾਲਾ ਟੌਪਿਕ, ਜਿਸ ਦੇ ਵਿੱਚ ਅਸੀਂ ਲੋਕਧਾਰਾ ਦੇ ਸੰਕਲਪ ਦੇ ਨਾਲ ਲੋਕਧਾਰਾ ਦੇ ਨਾਲ ਰਿਲੇਟਡ ਜਿਹੜੇ ਤੱਤ ਹੈ ਉਹਨਾਂ ਦੇ ਬਾਰੇ ਪੜਾਂਗੇ। ਸੋ ਸਭ ਤੋਂ ਪਹਿਲਾਂ ਅਸੀਂ ਲੋਕਧਾਰਾ ਦਾ ਜਿਹੜਾ ਸੰਕਲਪ ਹੈ ਉਸ ਦੇ ਬਾਰੇ ਥੋੜਾ ਜਿਹਾ ਇੱਕ ਇੰਟਰੋ ਪੜਾਂਗੇ, ਕੀ ਹੈ ਕੀ ਨਹੀਂ। ਲੋਕਧਾਰਾ ਕਹਿੰਦੇ ਇੱਕ ਇਹੋ ਜਿਹਾ ਅਨੁਸ਼ਾਸਨ ਹੈ ਜਿਹੜਾ ਕਿ ਦੂਜੇ ਆਧੁਨਿਕ ਸਮਾਜ ਵਿਗਿਆਨਾਂ ਵਾਂਗ ਪੱਛਮੀ ਚਿੰਤਨ ਚੇਤਨਾ ਦੇ ਪ੍ਰਭਾਵ ਅਧੀਨ ਹੀ ਪੰਜਾਬੀ ਸਾਹਿਤ, ਭਾਸ਼ਾ ਤੇ ਸੱਭਿਆਚਾਰ ਦੇ ਵਿੱਚ ਪ੍ਰਵੇਸ਼ ਹੋਇਆ ਸੀ। ਸੋ ਇਸੇ ਤਰੀਕੇ ਦੇ ਨਾਲ ਦੇਖੋ, ਜਿਵੇਂ ਸਾਡੇ ਕੋਲ ਬਾਕੀ ਚੀਜ਼ਾਂ ਅਸੀਂ ਪੱਛਮ ਦੇ ਪ੍ਰਭਾਵ ਤੋਂ ਗ੍ਰਹਿਣ ਕੀਤੀਆਂ ਨੇ, ਇਸੇ ਤਰੀਕੇ ਨਾਲ ਅਸੀਂ ਜਿਹੜੀ ਲੋਕਧਾਰਾ ਹੈ ਉਹਨੂੰ ਵੀ ਅਸੀਂ ਕੀ ਹੈ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਦੇ ਵਿੱਚ ਪੱਛਮੀ ਪ੍ਰਭਾਵ ਦੇ ਥਰੂ ਹੀ ਕੀ ਸੀ ਇਸ ਨੂੰ ਗ੍ਰਹਿਣ ਕੀਤਾ ਸੀ। ਪੱਛਮੀ ਜਿਹੜੇ ਵਿਦਵਾਨ ਹੈ ਨਾ, ਉਹਨਾਂ ਨੇ ਕੀ ਕੀਤਾ ਸੀ, ਜਿਹੜੀਆਂ ਉਹਨਾਂ ਦੀਆਂ ਕਦਰਾਂ ਕੀਮਤਾਂ ਸੀ, ਵਰਤਾਰੇ ਸੀ, ਵਸਤਾਂ ਸੀ, ਇਹਨਾਂ ਨੂੰ ਇੱਕ ਵਿਸ਼ੇਸ਼ ਮਹੱਤਵ ਇੱਕ ਪ੍ਰਦਾਨ ਕਰਦੇ ਹੋਏ, ਮਤਲਬ ਬਾਹਰ ਜਿਹੜੇ ਆ ਨਾ ਇੱਕ ਇਹੋ ਜਿਹੀ ਚੀਜ਼ਾਂ ਨੂੰ ਬੜਾ ਉੱਚਾ ਜਿਹੜਾ ਰੱਖਿਆ ਜਾਂਦਾ ਹੈਗਾ ਫੈਮਿਲੀਜ਼ ਦੇ ਵਿੱਚ, ਜਿਵੇਂ ਉੱਚੇ ਉੱਚੇ ਉਦੋਂ ਕੀ ਹੈਗੇ ਸੀ ਲੋਕੀ ਸਾਨੂੰ ਮਿਲਦੇ ਸੀ ਬਹੁਤ ਹੀ ਵੱਡੇ ਘਰਾਣਿਆਂ ਦੇ। ਸੋ ਉਹਨਾਂ ਦੇ ਵਿੱਚ ਇਹ ਜਿਹੜੇ ਹੈਗੇ ਸੀ ਸਟੈਂਡਰਡਸ ਫੈਮਿਲੀਜ਼ ਦੇ, ਸੋ ਇਹ ਉਹਨਾਂ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਸੀ। ਸੋ ਇਹਨਾਂ ਨੂੰ ਕੀ ਹੈਗਾ ਸੀ ਤੇ ਇਹਨਾਂ ਨੂੰ ਕਹਿੰਦੇ ਉਹਨਾਂ ਨੇ ਅਧਿਐਨ ਵਿਸ਼ਲੇਸ਼ਣ ਦੀ ਉਹਨਾਂ ਨੂੰ ਲੋੜ ਮਹਿਸੂਸ ਹੋਈ। ਸੋ ਇਹ ਵੀ ਕਿਹਾ ਜਾਂਦਾ ਹੈ ਕਿ ਅਠਾਰਾਂ ਸੌ ਛਿਆਲੀ ਦੇ ਵਿੱਚ ਜਿਹੜੇ ਵਿਲੀਅਮ ਥੋ ਜੌਨ ਥੋਮਸ ਜਿਹੜੇ ਸੀ, ਇੱਕ ਅੰਗਰੇਜ਼ੀ ਵਿਦਵਾਨ ਸੀ, ਉਹਨਾਂ ਨੇ ਆਪਣਾ ਇੱਕ ਪੱਤਰ ਜਿਹੜਾ ਸੀ ਉਸ ਦੇ ਵਿੱਚ ਕੀ ਹੈਗਾ ਸੀ ਪਰੰਪਰਾਵਾਂ ਤੇ ਜਿਹੜਾ ਸਾਡੇ ਇੱਕ ਉਹਨਾਂ ਦੀਆਂ ਜਿਹੜੀਆਂ ਲੋਕਪ੍ਰਿਯ ਸਾਹਿਤ ਹੈਗਾ ਸੀ ਉਸ ਸਮੇਂ, ਕਿਉਂਕਿ ਬਾਅਦ ਬਹੁਤ ਸਾਰਾ ਸਾਹਿਤ ਰਚਿਆ ਗਿਆ ਸੀ, ਤੇ ਕਹਿੰਦੇ ਇਹਨਾਂ ਦਾ ਸੰਭਾਲ ਤੇ ਇਹਨਾਂ ਦੇ ਪ੍ਰਕਾਸ਼ਨ ਜਿਹੜਾ ਸੀ ਇਹਨਾਂ ਸੰਬੰਧੀ ਉਹਨਾਂ ਨੇ ਕੀ ਹੈਗਾ ਸੀ ਇੱਕ ਮਸ਼ਵਰਾ ਦਿੰਦੇ ਹੋਏ ਇਸ ਨੂੰ ਫੋਕਲੋਰ ਜਿਹੜਾ ਹੈਗਾ ਸੀ ਨਾਮ ਦਿੱਤਾ ਸੀ। ਸੋ ਬਾਹਰ ਜਿਹੜੇ ਲੋਕੀ ਸੀ ਉਹਨਾਂ ਨੂੰ ਉਹਨਾਂ ਦੀ ਜਿਹੜੀਆਂ ਕਦਰਾਂ ਕੀਮਤਾਂ ਸੀ, ਉਹਨਾਂ ਦੀਆਂ ਪਰੰਪਰਾਵਾਂ ਸੀ, ਇਹਨਾਂ ਦੇ ਬਾਰੇ ਜਾਣੂ ਕਰਵਾਉਣਾ, ਉਹਨਾਂ ਦੀ ਸੰਭਾਲ ਬਾਰੇ ਉਹਨਾਂ ਨੂੰ ਜਾਣੂ ਕਰਵਾਉਣ ਵਾਸਤੇ ਉਹਨਾਂ ਨੂੰ ਇੱਕ ਪੱਤਰ ਜਿਹੜਾ ਹੈਗਾ ਸੀ, ਉਸ ਦੇ ਵਿੱਚ ਉਹਨਾਂ ਨੇ ਫੋਕਲੋਰ ਜਿਹੜਾ ਹੈਗਾ ਸੀ, ਇਸ ਦਾ ਜ਼ਿਕਰ ਕੀਤਾ ਸੀ ਇਹ ਵਾਲਾ। ਸੋ ਜਿਹੜੇ ਹੈਗੇ ਸੀ, ਉਸ ਸਮੇਂ ਤੋਂ ਹੀ ਜਿਹੜਾ ਵਿਲੀਅਮ ਜੌਨ ਥਾਮਸ ਸੀ, ਉਹਨਾਂ ਨੂੰ ਫੋਕਲੋਰ ਦਾ ਇੱਕ ਸੰਸਥਾਪਕ ਜਿਹੜਾ ਸੀ ਉਹ ਮੰਨਿਆ ਜਾਣ ਲੱਗ ਪਿਆ ਸੀ। ਇਸ ਤੋਂ ਇਲਾਵਾ ਉਣੰਜਾ ਦੇ ਵਿੱਚ ਜਿਹੜੇ ਜੌਨ ਥਾਮਸ ਸੀ, ਉਹਨਾਂ ਨੇ ਇੱਕ ਵਿਸ਼ੇਸ਼ ਪੱਤਰਿਕਾ ਵੀ ਪ੍ਰਕਾਸ਼ਿਤ ਕੀਤੀ, ਜਿਹਨੂੰ ਉਹਨਾਂ ਨੇ ਨੋਟਸ ਤੇ ਕਿਊਰੀਜ਼ ਦਾ ਜਿਹੜਾ ਨਾਮ ਦਿੱਤਾ ਸੀ। ਇਸ ਦੇ ਰਾਹੀਂ ਵੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਜਿਹੜੇ ਪਰੰਪਰਾਵਾਂ ਹੈ ਜਾਂ ਸਾਹਿਤ ਹੈ, ਉਸਦੀ ਸਾਂਭ ਸੰਭਾਲ ਜਿਹੜੀ ਹੈ ਉਹ ਜ਼ਰੂਰ ਕਰਨ। ਅਠੱਤਰ ਦੇ ਵਿੱਚ ਉਹਨਾਂ ਨੇ ਇੱਕ ਲੰਡਨ ਵਿਖੇ ਪਹਿਲੀ ਵਾਰ ਇੱਕ ਸੰਸਥਾ ਜਿਹੜੀ ਸੀ ਉਸਦੀ ਨੀਂਹ ਰੱਖੀ ਸੀ ਤੇ ਉਨਾਸੀ ਦੇ ਵਿੱਚ ਫੋਕਲੋਰ ਨਾਮ ਦੀ ਉਹਨਾਂ ਨੇ ਪੱਤਰਿਕਾ ਜਿਹੜੀ ਇੱਕ ਸਟਾਰਟ ਕਰ ਦਿੱਤੀ ਸੀ। ਸ਼ੁਰੂ ਵਿੱਚ ਇਹ ਜਿਹੜੀ ਪੱਤਰ ਸੀ, ਇਸ ਦਾ ਨਾਮ ਜਿਹੜਾ ਸੀ ਫੋਕਲੋਰ ਰਿਕਾਰਡਸ ਇਹ ਲਿਖਿਆ ਗਿਆ ਸੀ। ਤੇ ਲੰਡਨ ਦੇ ਵਿੱਚ ਜਿਹੜੀਆਂ ਉਸ ਸਮੇਂ ਸਰਗਰਮੀਆਂ ਜਿਹੜੀਆਂ ਸੀ ਦੇਖਦੇ ਹੋਏ ਅਠਾਸੀ ਦੇ ਵਿੱਚ ਅਮਰੀਕਾ ਦੇ ਵਿੱਚ ਦਾ ਅਮਰੀਕਨ ਫੋਕਲੋਰ ਸੁਸਾਇਟੀ ਇੱਕ ਕੰਮ ਕਾਇਮ ਕੀਤੀ ਗਈ। ਮਤਲਬ ਜਿਵੇਂ ਲੰਡਨ ਦੇ ਵਿੱਚ ਅਲੱਗ ਸੀ ਤੇ ਅਮਰੀਕਾ ਦੇ ਵਿੱਚ ਉਸੇ ਨੂੰ ਧਿਆਨ ਦੇ ਵਿੱਚ ਰੱਖ ਕੇ ਇੱਥੇ ਇੱਕ ਸੁਸਾਇਟੀ ਜਿਹੜੀ ਸੀ ਕਾਇਮ ਕੀਤੀ ਗਈ। ਤੇ ਇਸੇ ਦੇ ਪ੍ਰਭਾਵ ਅਧੀਨ ਬਾਅਦ ਵਿੱਚ ਸਕੈਂਡੀਨੇਵੀਆ, ਰੂਸ, ਜਰਮਨੀ, ਫਰਾਂਸ, ਤੁਰਕੀ, ਸਪੇਨ ਜਿਹੜੇ ਹੋਰ ਦੇਸ਼ ਸੀ ਉਹ ਵੀ ਆਏ ਤੇ ਉਹਨਾਂ ਨੇ ਵੀ ਇਸ ਨੂੰ ਕਾਇਮ ਕਰਨ ਦੀਆਂ ਜਿਹੜੀਆਂ ਹਿਦਾਇਤਾਂ ਦਿੱਤੀਆਂ ਸੀ। ਤੇ ਇਹ ਜਿੰਨੀਆਂ ਵੀ ਸੰਸਥਾਵਾਂ ਸੀ, ਇਹ ਕਿਸੇ ਨਾ ਕਿਸੇ ਯੂਨੀਵਰਸਿਟੀ ਜਾਂ ਸਰਕਾਰੀ ਜਿਹੜੀ ਹੈਗੀ ਸੀ, ਇਹ ਗੌਰਮੈਂਟ ਦੇ ਅੰਡਰ ਆ ਕੇ ਹੀ ਆਪਣਾ ਜਿਹੜਾ ਹੈਗਾ ਸੀ ਇਹ ਕੰਮ ਕਰਦੀਆਂ ਸੀ। ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਸੀ ਇਹ ਕੰਮ ਨਹੀਂ ਕਰਦੀਆਂ ਸੀ। ਠੀਕ ਹੈ। ਇਸ ਤੋਂ ਇਲਾਵਾ ਅਗਰ ਹੋਰ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਐਡ ਕਰਾਂ, ਇੱਕ ਸ਼ਾਰਟ ਦੇ ਵਿੱਚ ਪੈਰਾ ਮੈਂ ਦੱਸਿਆ ਕਿਉਂਕਿ ਇਹ ਚੀਜ਼ ਬਹੁਤ ਜ਼ਿਆਦਾ ਲੰਬੀ ਹੈ। ਤੇ ਪਹਿਲੋਂ ਜਿਹੜੇ ਜਿਹੜੇ ਪੱਛਮੀ ਚਿੰਤਕ ਸੀ, ਉਹਨਾਂ ਨੇ ਕੀ ਹੈਗਾ ਸੀ, ਜਿਹੜਾ ਫੋਕਲੋਰ ਜਿਹੜਾ ਵਰਡ ਸੀ ਨਾ, ਉਸਦੀ ਇੱਕ ਰਿਸਰਚ ਤੋਂ ਪਹਿਲਾਂ, ਜੇਕਰ ਵਰਡ ਸਾਡੇ ਹੱਥ ਦੇ ਵਿੱਚ ਆਇਆ ਸੀ, ਇਸ ਤੋਂ ਪਹਿਲਾਂ ਜਿਹੜੀ ਸਮੱਗਰੀ, ਜਿਹੜੇ ਵਰਤਾਰੇ ਸੀ, ਉਹਨਾਂ ਨੂੰ ਲੋਕਪ੍ਰਿਯ ਜਿਹੜੇ ਹੈਗੇ ਸੀ ਸਾਹਿਤ ਦਾ ਨਾਮ ਦਿੰਦੇ ਸੀ। ਉਹ ਜਿਹੜੀ ਇੱਕ ਸਮੱਗਰੀ ਸੀ ਨਾ, ਉਹਨਾਂ ਨੂੰ ਉਹ ਲੋਕਪ੍ਰਿਯ ਵਰਡ ਜਿਹੜਾ ਸੀ ਉਹ ਨਾਮ ਦਿੰਦੇ ਸੀ। ਬਾਅਦ ਵਿੱਚ ਜਿਹੜਾ ਵਿਲੀਅਮ ਜੌਨ ਥਾਮਸ ਆਏ, ਉਹਨਾਂ ਨੇ ਫੋਕ ਤੇ ਲੋਰ ਜਿਹੜੇ ਦੋ ਸ਼ਬਦ ਸੀ ਨਾ, ਅਗਰ ਇਹਨਾਂ ਨੂੰ ਡਿਵਾਈਡ ਕਰਕੇ ਦੇਖਿਆ ਜਾਵੇ ਤਾਂ ਇਹਨਾਂ ਨੂੰ ਸੰਯੁਕਤ ਰੂਪ ਦੇ ਵਿੱਚ ਇੱਕ ਪ੍ਰਯੋਗ ਕਰਕੇ ਇਨ ਇਸ ਦੇ ਨਾਲ ਇੱਕ ਅਜਿਹਾ ਸੰਕਲਪ ਜਿਹੜਾ ਸੀ ਉਹਨਾਂ ਨੇ ਜੋੜਿਆ ਸੀ ਤੇ ਲੋਕਾਂ ਨੂੰ ਇਸ ਚੀਜ਼ ਤੋਂ ਉਹਨਾਂ ਨੇ ਜਾਣੂ ਕਰਵਾਇਆ ਸੀ ਕਿ ਸਾਨੂੰ ਆਪਣੇ ਜਿਹੜੇ ਕਦਰਾਂ ਕੀਮਤਾਂ ਹੈ ਉਹਨਾਂ ਨੂੰ ਇੱਕ ਧਿਆਨ ਦੇ ਵਿੱਚ ਤੇ ਸਾਂਭਣ ਦੀ ਜਿਹੜੀ ਲੋੜ ਸੀ। ਤੇ ਜਦੋਂ ਇਹ ਜਿਹੜਾ ਵਰਡਸ ਇੱਕ ਸਾਡੇ ਕੋਲ ਆਇਆ ਸੀ ਫੋਕਲੋਰ, ਤੇ ਨਾਲ ਹੀ ਸਾਨੂੰ ਬਹੁਤ ਸਾਰੇ ਸੰਕਲਪ ਵੀ ਆਏ, ਅਨੇਕਾਂ ਇਸ ਦੇ ਵਿੱਚ ਪਰਿਵਰਤਨ ਟਾਈਮ ਟੂ ਟਾਈਮ ਵੀ ਰਹੇ ਸੀ।
ਤੇ ਇਹ ਜਿਹੜੀ ਪੀੜ੍ਹੀ ਦਰ ਪੀੜ੍ਹੀ ਜਿਹੜੇ ਹੈਗੇ ਸੀ ਕਿਸੇ ਸਮੂਹ ਦੀ ਇੱਕ ਪ੍ਰਦਰਸ਼ਨੀ ਕਰਦੇ ਸੀ ਕਿ ਇੱਕ ਜਿਹੜਾ ਸਮੂਹ ਸੀ ਉਹ ਆਪਣੇ ਜਿਹੜੇ ਕੀਮਤਾਂ ਸੀ, ਆਪਣੇ ਜਿਹੜੇ ਲੋਕ ਲੋਕਧਾਰਾ ਸੀ, ਉਸ ਨੂੰ ਕਿਸ ਤਰੀਕੇ ਨਾਲ ਉਹ ਬਚਾ ਜਿਹੜੀ ਬਚਾ ਕੇ ਉਹ ਰੱਖਦੀ ਗਈ ਸੀ। ਸੋ ਕੁੱਲ ਮਿਲਾ ਕੇ ਅਗਰ ਕਿਹਾ ਜਾਵੇ ਫੋਕਲੋਰ ਕੀ ਹੈ, ਜਿਸ ਦੇ ਵਿੱਚ ਸਾਡੇ ਪਰੰਪਰਾਗਤ ਰੀਤੀ ਰਿਵਾਜ, ਧਰਮ, ਸਾਹਿਤ, ਦਰਸ਼ਨ, ਇਹੋ ਜਿਹੇ ਵਿਸ਼ਵਾਸ ਹੈ, ਇਹ ਸਾਰੇ ਜਿਹੜੇ ਆ ਇਸ ਦੇ ਅੰਤਰਗਤ ਸਾਨੂੰ ਮਿਲਦੇ ਹਨ। ਇਸ ਨੂੰ ਅਸੀਂ ਲੋਕਧਾਰਾ ਜਿਹੜੀ ਹੈ ਉਹ ਕਹਿ ਦਿੰਦੇ ਹਾਂ। ਇਸ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਸ਼ਬਦ ਜਿਹੜਾ ਹੈ, ਇਹ ਇਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਲੋਕਧਾਰਾ ਸ਼ਬਦ ਹੈ। ਇਹ ਮੈਂ ਉਹ ਪੈਰਾ ਤੁਹਾਨੂੰ ਦੱਸਿਆ ਹੈ ਕਿ ਕੀ ਦੱਸਿਆ ਸੀ ਕਿ ਫੋਕਲੋਰ ਸ਼ਬਦ ਜਦੋਂ ਆਇਆ ਸੀ ਤੇ ਇਸ ਨੂੰ ਕੀ ਕਿਹਾ ਗਿਆ, ਕੀ ਨਹੀਂ। ਇਸ ਨੂੰ ਲੋਕਪ੍ਰਿਯ ਪੁਰਾਤੱਤਵ ਸਮੱਗਰੀ ਜਾਂ ਲੋਕਪ੍ਰਿਯ ਸਾਹਿਤ ਜਿਹੜਾ ਸੀ ਉਸ ਦਾ ਨਾਮ ਦਿੱਤਾ ਗਿਆ। ਬਾਅਦ ਦੇ ਵਿੱਚ ਜਦੋਂ ਸੰਯੁਕਤ ਰੂਪ ਦੇ ਵਿੱਚ ਇੱਕ ਜਦੋਂ ਜੋੜ ਕੇ ਇਹਨੂੰ ਪੇਸ਼ ਕੀਤਾ ਗਿਆ ਤੇ ਇਹ ਜਿਹੜਾ ਵਰਤਾਰਾ ਸੀ ਇਸ ਦਾ ਫੈਲਾਅ ਬਹੁਤ ਜ਼ਿਆਦਾ ਸੀ। ਅੱਗੋਂ ਅਸੀਂ ਇਸ ਦੀਆਂ ਜਿਹੜੀਆਂ ਪਰਿਭਾਸ਼ਾਵਾਂ ਕਰਦੇ ਹਾਂ। ਹੁਣ ਦੇਖੋ, ਜਦੋਂ ਫੋਕਲੋਰ ਵਰਡ ਆਇਆ ਤੇ ਇਹੋ ਜਿਹਾ ਸੰਕਲਪ ਪੈਦਾ ਹੋਇਆ ਕਿ ਹਰ ਇੱਕ ਨੇ ਇਸ ਨੂੰ ਸਮੇਟਣ ਦੀ ਕੋਸ਼ਿਸ਼ ਕੀਤੀ, ਇਸ ਨੂੰ ਪਰਿਭਾਸ਼ਾ ਦੇ ਵਿੱਚ ਗੁੰਦਣਾ ਚਾਹਿਆ, ਬਟ ਕੀ ਸੀ ਕਿ ਇਹ ਜਿਹੜੀਆਂ ਚੀਜ਼ਾਂ ਸੀ ਨਾ, ਇਹ ਇੱਕ ਆ ਨਹੀਂ ਸਕਦੀਆਂ ਸੀ। ਸੋ ਇਹਨਾਂ ਦੇ ਵਿੱਚ ਅਗਰ ਵਿਦਵਾਨਾਂ ਦੀ ਗੱਲ ਕਰੀਏ ਤਾਂ ਸਾਡੇ ਕੋਲ ਵਿਲੀਅਮ ਥਾਮਸ, ਏਰੀਲੀਓ ਇਸਪਨੋਜ਼ਾ, ਜਾਰਜ ਫਾਸਟਰ, ਆਰ ਡੀ ਜੇਮਸਨ, ਮੈਕਡ ਮੈਕਡਵਰਡ ਲੀਚ, ਆਰਚਰ ਟੇਲਰ ਤੇ ਮਾਰੀਓਮ ਬਾਰਬੋ, ਜੌਨ ਮਿਸ਼, ਇਹਨਾਂ ਸਾਰਿਆਂ ਦਾ ਇੱਕ ਜ਼ਿਆਦਾ ਯੋਗਦਾਨ ਜਿਹੜਾ ਸਾਨੂੰ ਇਸ ਦੇ ਵਿੱਚ ਦਿੱਤਾ ਗਿਆ ਹੈ। ਸੋ ਇਹ ਉਹ ਵਿਦਵਾਨ ਸੀ। ਤੇ ਇਸ ਤੋਂ ਇਲਾਵਾ ਅਗਰ ਦੇਖਿਆ ਜਾਵੇ, ਕਹਿੰਦੇ ਕਿ ਇਹ ਜਿੰਨੇ ਵੀ ਵਿਦਵਾਨ ਸੀ ਨਾ, ਇਹ ਜਾਂ ਤਾਂ ਮਾਨਵ ਵਿਗਿਆਨ ਦੇ ਖੇਤਰ ਦੇ ਨਾਲ ਇੱਕ ਜੁੜੇ ਹੋਏ ਸੀ ਜਾਂ ਫਿਰ ਕੀ ਸੀ ਸਮਾਜਿਕ ਵਿਗਿਆਨ ਦੇ ਨਾਲ ਜਾਂ ਫਿਰ ਭਾਸ਼ਾ ਵਿਗਿਆਨ ਦੇ ਨਾਲ ਇਹ ਸਾਰੇ ਜੁੜੇ ਹੋਏ ਸੀ। ਤਿੰਨ ਜਿਹੜੇ ਵਿਗਿਆਨ ਸੀ ਉਹਨਾਂ ਦੇ ਨਾਲ ਇਹ ਸਾਰੇ ਜਿਹੜੇ ਵਿਦਵਾਨ ਸੀ ਇਹ ਜੁੜੇ ਹੋਏ ਸੀ। ਸੋ ਲੋਕਧਾਰਾ ਨੂੰ ਪਰਖਣ ਵਾਸਤੇ ਇਹਨਾਂ ਸਾਰਿਆਂ ਨੇ ਆਪਣੀਆਂ ਜਿਹੜੀਆਂ ਅਧਿਐਨ ਵਿਧੀਆਂ ਦਿੱਤੀਆਂ ਤੇ ਸਾਰਿਆਂ ਨੂੰ ਇੱਕ ਵਿਸ਼ੇਸ਼ ਜਿਹੜੀਆਂ ਹੈਗੀਆਂ ਸੀ ਅੰਤਰ ਅਨੁਸ਼ਾਸਨੀ ਵਿਧੀਆਂ ਜਿਹੜੀਆਂ ਸੀ ਉਹਨਾਂ ਦੇ ਅੰਤਰਗਤ ਰੱਖ ਕੇ ਜਿਹੜਾ ਹੈਗਾ ਸੀ ਵਾਚਿਆ ਗਿਆ ਸੀ। ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਕੋਲ ਜਿਹੜੀ ਅਹ ਪਰਿਭਾਸ਼ਾ ਜਿਹੜੀ ਆਉਂਦੀ ਹੈਗੀ ਆ ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮਾਰ ਮਾਰੀਓਬ ਬੋਰਬੋ ਜਿਹੜੇ ਸਾਨੂੰ ਇਸ ਦੇ ਵਿੱਚ ਦੇਖਦੇ ਮਿਲਦੇ ਨੇ। ਸੋ ਉਹਨਾਂ ਦੀ ਇਸ ਦੇ ਵਿੱਚ ਪਰਿਭਾਸ਼ਾ ਦਿੱਤੀ ਹੈਗੀ ਹੈ ਤੇ ਉਹਨਾਂ ਦੀ ਦ੍ਰਿਸ਼ਟੀ ਦੇ ਮੁਤਾਬਕ ਇਸੇ ਫੋਕਲੋਰ ਦਾ ਅਰਥ ਹੈਗਾ ਸਾਰਾ ਕੁਝ ਜਿਸ ਵਿੱਚ ਪੁਰਾਤਨ ਸਮਿਆਂ ਤੋਂ ਲੈ ਕੇ ਅੱਜ ਤੱਕ ਦਾ ਜਿੰਨਾ ਵੀ ਮਨੁੱਖੀ ਇੱਕ ਸੱਭਿਆਚਾਰ ਹੈ ਉਹ ਸਾਰਾ ਇਸ ਦੇ ਵਿੱਚ ਆਉਂਦਾ ਹੈ।
ਇਸ ਦਾ ਜਿਹੜਾ ਸੰਚਾਰ ਹੈ, ਮੀਨਸ ਇਹ ਅੱਗੇ ਅੱਗੇ ਪੁਰਾਣੀ ਪੀੜ੍ਹੀ ਤੋਂ ਨਵੀਂ ਪੀੜ੍ਹੀ ਦੇ ਵਿੱਚ ਜਾਂਦਾ ਰਹਿੰਦਾ ਹੈ ਬਿਨਾਂ ਕਿਸੇ ਪੁਸਤਕ ਦੇ, ਮਤਲਬ ਮੂੰਹੋਂ ਮੂੰਹ ਇਹ ਅੱਗੇ ਜਿਹੜਾ ਜਾਂਦਾ ਰਿਹਾ ਹੈ। ਸੋ ਉਸਦੀ ਜਿਹੜੀ ਪਰਿਭਾਸ਼ਾ ਸੀ ਨਾ, ਉਹ ਫੋਕਲੋਰ ਨੂੰ ਲੋਕ ਸੱਭਿਆਚਾਰ ਦਾ ਇੱਕ ਵਰਤਾਰਾ ਪ੍ਰਵਾਨ ਕਰਨ ਵਾਲੀ ਸੀ। ਮਤਲਬ ਸਭ ਤੋਂ ਅਗਰ ਦੇਖਿਆ ਜਾਏ ਕਲੋਜ਼ ਅਪ ਜਿਹੜੀ ਹੈ ਉਹ ਇਹਨਾਂ ਦੇ ਇਹੋ ਹੀ ਮੰਨੀ ਜਾਂਦੀ ਸੀ, ਠੀਕ ਹੈ। ਸੋ ਜਿਹੜੇ ਬਾਰਬੋ ਸੀ ਨਾ, ਉਹ ਕੀ ਗਏ ਸੀ, ਪੁਰਾਤਨ ਸਮਿਆਂ ਤੋਂ ਲੈ ਕੇ ਅੱਜ ਤੱਕ ਜਿਹੜੇ ਹੈਗੇ ਸੀ ਉਸਦੇ ਬਾਰੇ ਗੱਲ ਜਿਹੜੀ ਹੈਗੀ ਸੀ ਉਹ ਕਰਦੇ ਸੀ, ਠੀਕ ਹੈ। ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਇਸ ਦੇ ਵਿੱਚ ਜਿਹੜੀ ਦੂਜੀ ਆਉਂਦੀ ਹੈ ਨਾ ਪਰਿਭਾਸ਼ਾ, ਉਹ ਕੀ ਗਈ ਸੀ, ਫੋਕਲੋਰ ਦੇ ਬਾਰੇ ਆਰਚਰ ਟੇਲਰ ਦੀ ਹੈ। ਸੋ ਉਹਨਾਂ ਨੇ ਫੋਕਲੋਰ ਨੂੰ ਅਜਿਹੀ ਸਮੱਗਰੀ ਕਿਹਾ ਸੀ ਜਿਸ ਦੇ ਵਿੱਚ ਪਰੰਪਰਾਗਤ ਰੂਪ ਦੇ ਵਿੱਚ ਜਿਹੜੀ ਸਾਨੂੰ ਪ੍ਰਾਪਤ ਹੁੰਦੀ ਹੈ, ਮੌਖਿਕ ਰੂਪ ਦੇ ਵਿੱਚ ਗੀਤਾਂ ਰਾਹੀਂ, ਕਹਾਣੀਆਂ ਰਾਹੀਂ, ਪਹੇਲੀਆਂ ਰਾਹੀਂ, ਅਖੌਤਾਂ ਰਾਹੀਂ, ਕਈ ਜਿਹੜੇ ਅਸੀਂ ਸ਼ਬਦ ਸੰਕਲਪਾਂ ਦੇ ਰੂਪ ਦੇ ਵਿੱਚ ਇਹ ਸਾਕਾਰ ਹੁੰਦੀ ਹੈ, ਰੀਤੀ ਰਿਵਾਜ ਦੇ ਰੂਪ ਜਾਂ ਕੰਮ ਧੰਦਿਆਂ ਦੇ ਵਿੱਚ ਵੀ ਇਸ ਦੇਖੀ ਜਾਂਦੀ ਹੈ ਲੋਕਧਾਰਾ। ਤੇ ਇਹ ਜਿਹੜੀ ਹੈਗੀ ਹੈ ਇਹ ਪਰੰਪਰਾਗਤ ਸੰਦ, ਪਦਾਰਥਕ ਵਸਤਾਂ ਤੇ ਚਿੰਨ੍ਹ, ਰੂੜੀਆਂ ਹੋ ਚੁੱਕੇ ਜਿਹੜੇ ਰੀਤ ਹੈ, ਵਿਸ਼ਵਾਸ ਹੈ, ਇਹ ਸਾਰਿਆਂ ਦੇ ਵਿੱਚ ਲੋਕਧਾਰਾ ਦੇਖੀ ਜਾਂਦੀ। ਮਤਲਬ ਜਦੋਂ ਅਸੀਂ ਲੋਕਧਾਰਾ ਦੇ ਵਿੱਚ ਜੋ ਜੋ ਚੀਜ਼ਾਂ ਪੜ੍ਹਦੇ ਹਾਂ ਨਾ, ਸਾਰੀਆਂ ਇੱਥੇ ਦੱਸੀਆਂ ਨੇ। ਲੋਕ ਗੀਤਾਂ ਤੋਂ ਲੈ ਕੇ ਜਿਹੜੇ ਚਿੰਨ੍ਹ ਹੈ ਪ੍ਰਮਾਣਿਤ ਹੋਏ ਉਹਨਾਂ ਤੱਕ ਲੋਕਧਾਰਾ ਹਰ ਇੱਕ ਦੇ ਵਿੱਚ ਦੇਖੀ ਜਾ ਸਕਦੀ ਹੈ। ਇਹ ਉਹਨਾਂ ਨੇ ਸਾਨੂੰ ਦਿੱਤੀ ਹੋਈ ਹੈ। ਸੋ ਫੋਕਲੋਰ ਦੇ ਵਿੱਚ ਜਿਹੜੇ ਹੈਗੇ ਸੀ ਬਾਰਬੋ ਜਿਹੜੇ ਹੈਗੇ ਸੀ, ਜਿਵੇਂ ਮੈਂ ਪਹਿਲਾਂ ਕਿਹਾ ਸੀ, ਇਸ ਨੂੰ ਦੱਸਦੇ ਸੀ। ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਸੀ ਸਾਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਇਸ ਦੇ ਵਿੱਚ ਮੌਖਿਕ ਰੂਪ ਵਾਲੀ ਗੱਲ ਸਭ ਤੋਂ ਜ਼ਿਆਦਾ ਕੀਤੀ ਗਈ ਹੈ, ਠੀਕ ਹੈ। ਨਾਲ ਦੇ ਨਾਲ ਜਿਹੜਾ ਹੈਗਾ ਵਾ ਫੋਕਲੋਰ ਜਿਹੜਾ ਹੈਗਾ ਏ ਉਹ ਲੋਕ ਸੱਭਿਆਚਾਰ ਦਾ ਇੱਕ ਵਰਤਾਰਾ ਮੰਨੀ ਗਈ ਹੈ। ਇੰਨਾ ਤੁਸੀਂ ਜਿਹੜਾ ਹੈਗਾ ਵਾ ਇਹ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਅਗਰ ਸਾਡੇ ਕੋਲ ਦੇਖਿਆ ਜਾਂਦਾ ਹੈ ਨਾ, ਤਾਂ ਲੋਕ ਜਿਹੜਾ ਲੋਕਧਾਰਾ ਵਿੱਚ ਲੋਕ ਸ਼ਬਦ ਹੈ ਨਾ, ਹੁਣ ਇਸ ਦੇ ਬਾਰੇ ਅਸੀਂ ਗੱਲ ਕਰਨੀ ਹੈ ਕਿ ਲੋਕ ਸ਼ਬਦ ਦੇ ਵਿੱਚ ਅਸੀਂ ਕਿੰਨਾਂ ਨੂੰ ਰੱਖਿਆ ਹੋਇਆ ਹੈ, ਕੀ ਸਮਾ ਜਾਂਦਾ ਹੈ ਲੋਕ ਜਿਹੜਾ ਵਰਡ ਹੈਗਾ, ਇਹ ਸਧਾਰਨ ਜਿਹੜਾ ਇੱਕ ਲੋਕ ਆਮ ਸਾਡੇ ਆਲੇ ਦੁਆਲੇ ਉਹ ਆਏ ਨੇ ਆ, ਜਾਂ ਇਹਦੇ ਵਿੱਚ ਜਿਹੜੇ ਲੋਕ ਦੀ ਗੱਲ ਕੀਤੀ ਗਈ ਹੈ ਉਹ ਲੋਕ ਦੂਜੇ ਨੇ। ਸੋ ਲੋਕ ਸ਼ਬਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਧਾਰਨ ਤੌਰ ਤੇ ਜਨ ਸਧਾਰਨ ਜਾਂ ਜਨਤਾ ਦੇ ਅਰਥਾਂ ਦੇ ਵਿੱਚ ਅਸੀਂ ਇਸ ਨੂੰ ਵਰਤ ਲੈਂਦੇ ਹਾਂ, ਪਰ ਜਦੋਂ ਅਸੀਂ ਇਸ ਨੂੰ ਲੋਕਧਾਰਾ ਵਿਗਿਆਨ ਦੇ ਵਿੱਚ ਦੇਖਦੇ ਹਾਂ ਨਾ, ਤੇ ਇੱਕ ਸੰਕਲਪ ਦੇ ਤੌਰ ਤੇ ਅਸੀਂ ਇਸ ਨੂੰ ਦੇਖ, ਲੋਕ ਆਮ ਨੋਰਮਲ ਪਰਸਨ ਹੈ ਜਿਹੜੇ ਅਸੀਂ ਆਲੇ ਦੁਆਲੇ ਦੇਖਦੇ ਹਾਂ, ਬਟ ਜਦੋਂ ਅਸੀਂ ਲੋਕਧਾਰਾ ਦੇ ਪੱਖ ਤੋਂ ਦੇਖਦੇ ਹਾਂ ਤੇ ਬਿਲਕੁਲ ਹੀ ਅਲੱਗ ਤਰੀਕੇ ਦੇ ਨਾਲ ਅਸੀਂ ਇਹਨਾਂ ਨੂੰ ਦੇਖਦੇ ਹਾਂ। ਪੱਛਮੀ ਸਾਹਿਤ ਪਰੰਪਰਾ ਦੇ ਵਿੱਚ ਜਿਹੜਾ ਲੋਕ ਵਰਡ ਹੈ ਨਾ, ਇਸ ਦੀ ਵਰਤੋਂ ਅੰਗਰੇਜ਼ੀ ਦੇ ਜਿਹੜੇ ਵਰਡ ਹੈਗਾ ਫੋਕ ਦੇ ਸਮਾਨਾਰਥਕ ਰੂਪ ਦੇ ਵਿੱਚ ਹੀ ਮਿਲਦਾ। ਫੋਕਲੋਰ ਆ ਜਾਂਦਾ ਨਾ ਲੋਕ, ਉੱਥੇ ਫੋਕ ਜਿਹੜਾ ਹੈ ਉਹ ਕੰਬਾਈਨ ਮਿਲਦਾ ਹੈਗਾ, ਜਿਨ੍ਹਾਂ ਦੇ ਅਰਥਾਂ ਦਾ ਘੇਰਾ ਬਹੁਤ ਹੀ ਜ਼ਿਆਦਾ ਵਿਸ਼ਾਲ ਹੈਗਾ। ਉਂਝ ਜਿਹੜਾ ਫੋਕ ਹੈ ਨਾ, ਉਸਦੀ ਵਰਤੋਂ ਲੋਕ ਰਾਸ਼ਟਰ, ਜਾਤੀ ਜਾਂ ਸਮੂਹ ਜਾਂ ਵਰਗ ਵਿਸ਼ੇਸ਼ ਲਈ ਹੋਈ ਮਿਲਦੀ ਹੈ। ਫੋਕ ਜਿਹੜਾ ਅਸੀਂ ਵਰਡ ਯੂਜ਼ ਕਰਦੇ ਹਾਂ ਅੰਗਰੇਜ਼ੀ ਦੇ ਵਿੱਚ, ਉਸਦਾ ਮੇਨ ਕੀ ਹੁੰਦਾ ਹੈ, ਲੋਕ, ਰਾਸ਼ਟਰ, ਜਾਤੀ, ਜਨ ਸਮੂਹ ਜਾਂ ਕਿਸੇ ਵਰਗ ਵਿਸ਼ੇਸ਼ ਵਾਸਤੇ ਅਸੀਂ ਕਰਦੇ ਹਾਂ। ਅੰਗਰੇਜ਼ੀ ਜਿਹੜਾ ਫੋਕ ਹੈ, ਇਸ ਦੀ ਵਰਤੋਂ ਸਭ ਤੋਂ ਪਹਿਲਾਂ ਜਿਹੜੀ ਸੀ ਅਠਾਰਾਂ ਸੌ ਉਣੰਜਾ ਦੇ ਵਿੱਚ ਡਬਲਿਊ ਜੇ ਥਾਮਸ ਨੇ ਉਹਨਾਂ ਲੋਕਾਂ ਦੇ ਵਾਸਤੇ ਕੀਤੀ ਸੀ ਜਿਨ੍ਹਾਂ ਦੇ ਰੀਤੀ ਰਿਵਾਜ, ਪਰੰਪਰਾ ਤੇ ਪਰੰਪਰਾਗਤ ਗਿਆਨ ਅਸਭਿਆ ਜਾਤੀਆਂ ਦੇ ਨਾਲ ਮਿਲਦਾ ਸੀ। ਮਤਲਬ ਜਿਹੜੇ ਸੀ ਅਜੇ ਸਭਿਆ ਨਹੀਂ ਹੋਏ ਸੀ, ਅਨਪੜ੍ਹ ਸੀ, ਬਹੁਤ ਹੀ ਪਿਛੜੇ ਹੋਏ ਸੀ। ਸੋ ਇਹ ਜਿਹੜਾ ਵਰਡ ਸੀ ਨਾ, ਉਹਨਾਂ ਨੇ ਫੋਕ ਵਰਡ ਉਹਨਾਂ ਦੇ ਵਾਸਤੇ ਯੂਜ਼ ਕੀਤਾ ਸੀ। ਲੰਮੇ ਸਮੇਂ ਤੱਕ ਜਿਹੜੇ ਲੋਕਧਾਰਾ ਦੇ ਵਿੱਚ ਜਿੰਨੇ ਵੀ ਸੰਕਲਪ ਹੈ, ਭਾਵ ਹੈ, ਵਿਚਾਰ ਹੈ, ਸਾਰੇ ਜਿਹੜੇ ਇਸ ਦੇ ਵਿੱਚ ਆਏ ਨੇ, ਉਹ ਘਟੀਆ, ਗਵਾਰੂ, ਪਛੜੇ ਹੋਏ ਪੇਂਡੂ ਜਾਂ ਲੋਕਾਂ ਦੇ ਵਿਵਹਾਰ ਦੇ ਵਜੋਂ ਇੱਕ ਅੰਗ ਵਜੋਂ ਸਮਝਿਆ ਜਾਂਦਾ ਸੀ। ਮੀਨਜ਼ ਪਹਿਲਾਂ ਜਦੋਂ ਅਸੀਂ ਇਸ ਨੂੰ ਵਰਡ ਨੂੰ ਯੂਜ਼ ਕਰਦੇ ਸੀ ਨਾ ਫੋਕ, ਫੋਕ ਦਾ ਮਤਲਬ ਇਸ ਦੇ ਵਿੱਚ ਦੱਸਿਆ ਗਿਆ ਸੀ ਬਹੁਤ ਹੀ ਪਿਛੜੇ ਹੋਏ, ਜਿਨ੍ਹਾਂ ਨੂੰ ਸਮਝ ਨਹੀਂ ਹੈ, ਗਵਾਰ ਹੈ, ਘਟੀਆ ਕਿਸਮ ਦੇ ਲੋਕ ਹੈ। ਬਟ ਅਗਰ ਅੱਜ ਦੇ ਦੌਰ ਦੇ ਵਿੱਚ ਦੇਖਿਆ ਜਾਵੇ ਤਾਂ ਇਹ ਵਰਡ ਜਿਹੜਾ ਹੈ ਨਾ, ਇਹ ਬਹੁਤ ਹੀ ਉੱਚੀ ਜਗ੍ਹਾ ਜਿਹੜੀ ਹੁਣ ਹੈ ਰੱਖਣੀ ਸ਼ੁਰੂ ਕਰ ਦਿੱਤੀ ਹੈ ਇਸ। ਹੁਣ ਇਸ ਦੇ ਵਿੱਚ ਅਗਰ ਦੇਖਿਆ ਜਾਵੇ ਨਾ, ਤੇ ਸਾਨੂੰ ਪੰਜਾਬੀ ਦੇ ਵਿੱਚ ਵੀ ਜਿਹੜਾ ਹੈਗਾ ਹੈ ਲੋਕ ਸ਼ਬਦ ਹੈ, ਉਸ ਦੇ ਵਿੱਚ ਵੀ ਸਾਨੂੰ ਬਹੁਤ ਜਿਹੜੇ ਹੈਗੇ ਆ ਇਹ ਪ੍ਰਸੰਗਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਜਿਵੇਂ ਲੋਕ ਰਾਜ, ਲੋਕ ਲਹਿਰ, ਲੋਕਪ੍ਰਿਯ, ਲੋਕ ਗੀਤ। ਇਹਨਾਂ ਸ਼ਬਦਾਂ ਦਾ ਜੇ ਅੰਗਰੇਜ਼ੀ ਦੇ ਵਿੱਚ ਅਗਰ ਰੂਪ ਦੇਖਿਆ ਜਾਵੇ, ਮਤਲਬ ਅਗਰ ਇਹਨਾਂ ਨੂੰ ਅਸੀਂ ਕਨਵਰਟ ਕਰਦੇ ਹਾਂ, ਤਾਂ ਲੋਕ ਰਾਜ ਮੀਨਸ ਆ ਜਾਂਦਾ ਡੈਮੋਕ੍ਰੇਸੀ, ਲੋਕਪ੍ਰਿਯ ਆ ਜਾਂਦਾ ਹੈਗਾ ਵਾ ਪੋਪੂਲਰ, ਲੋਕ ਲਹਿਰ ਹੁੰਦਾ ਮਾਸ ਮੂਵਮੈਂਟ ਤੇ ਲੋਕ ਗੀਤ ਆ ਜਾਂਦਾ ਹੈਗਾ ਵਾ ਫੋਕਲੋਰ। ਇਹਨਾਂ ਦੇ ਰੂਪ ਦੇ ਵਿੱਚ ਅਸੀਂ ਇਹਨਾਂ ਨੂੰ ਵਰਡਸ ਨੂੰ ਯੂਜ਼ ਕਰਦੇ ਹਾਂ, ਵਰਤਦੇ ਹਾਂ। ਇਹ ਪੰਜਾਬੀ ਦੀ ਗੱਲ ਕੀਤੀ ਗਈ ਹੈ, ਜਿਹੜੇ ਜਿਹੜੇ ਵਰਡ ਸਾਨੂੰ ਪੰਜਾਬੀ ਦੇ ਵਿੱਚ ਦੇਖਣ ਨੂੰ ਮਿਲਦੇ ਹਨ। ਹੁਣ ਇਸ ਦੇ ਵਿੱਚ ਜਿਹੜਾ ਲੋਕ ਸ਼ਬਦ ਹੈ ਨਾ, ਅਗਰ ਦੇਖਿਆ ਜਾਵੇ ਤਾਂ ਅਕਸਰ ਅਸੀਂ ਕੀ ਕਵਾਂ, ਪੀਪਲਸ, ਮਾਸ ਤੇ ਫੋਕ, ਇਹ ਤਿੰਨ ਅਰਥਾਂ ਦੇ ਵਿੱਚ ਇੱਕ ਵਰਤਦੇ ਹਾਂ। ਜਿਹੜਾ ਲੋਕ ਸ਼ਬਦ ਇੱਥੇ ਦੱਸਿਆ ਗਿਆ ਹੈ, ਯਾਦ ਰੱਖਿਓ ਇਸ ਨੂੰ ਅਸੀਂ ਮਾਸ, ਇੱਥੇ ਜਿਹੜਾ ਮਾਸ ਦੱਸਿਆ ਹੈ, ਪੀਪਲਸ ਤੇ ਥਰਡ ਜਿਹੜਾ ਇਸ ਦੇ ਵਿੱਚ ਦੱਸਿਆ ਗਿਆ ਹੈਗਾ ਵਾ, ਉਹ ਹੈਗਾ ਵਾ ਫੋਕ ਦੇ ਅਰਥਾਂ ਦੇ ਵਿੱਚ ਵਰਤਦੇ ਹਾਂ। ਠੀਕ ਹੈ, ਤੇ ਇਸ ਕਿਸਮ ਦੇ ਹੋਰ ਵੀ ਕਹਿੰਦੇ ਬਹੁਤ ਸਾਰੇ ਸਾਡੇ ਕੋਲ ਸ਼ਬਦ ਮਿਲਦੇ ਨੇ ਜਿਨ੍ਹਾਂ ਦੀ ਇੱਕ ਪ੍ਰਕਿਰਤੀ ਵੱਖਰੀ ਹੈ, ਮਤਲਬ ਉਹਨਾਂ ਦੇ ਮੀਨਿੰਗ ਜਿਵੇਂ ਵੱਖਰੇ ਨਿਕਲਦੇ ਨੇ ਉਹ ਵੀ। ਹੁਣ ਇੱਥੇ ਪੀਪਲ ਜੇ ਦੇਖਿਆ ਜਾਂਦਾ ਹੈ ਨਾ, ਤਾਂ ਪੀਪਲ ਦਾ ਮਤਲਬ ਆ ਜਾਂਦਾ ਹੈਗਾ ਵਾ ਰਾਜਨੀਤੀ ਜਾਂ ਆਰਥਿਕ ਖੇਤਰ ਦੇ ਵਿੱਚ ਜਿਹੜੇ ਜੁੜੇ ਹੁੰਦੇ ਨੇ ਉਹਨਾਂ ਦੇ ਵਾਸਤੇ, ਉਹ ਪੱਖ ਇਹਨਾਂ ਦਾ ਦੇਖਿਆ ਜਾਂਦਾ ਹੈਗਾ ਵਾ, ਪੀਪਲ ਵਰਡ ਜਿਹੜਾ ਆਉਂਦਾ ਹੈਗਾ। ਮਾਸ ਸ਼ਬਦ ਜੇਕਰ ਦੇਖਿਆ ਜਾਵੇ ਨਾ, ਤੇ ਇਸ ਦੇ ਵਿੱਚ ਸਮੂਹ ਦੀ ਉਤੇਜਨਾ ਜਿਹੜੀ ਹੈ ਉਹ ਦੇਖੀ ਜਾਂਦੀ, ਮਤਲਬ ਇਸ ਨੂੰ ਅਸੀਂ ਸਮੂਹ ਦੇ ਵਾਸਤੇ ਵਰਤਦੇ ਹਾਂ ਮਾਸ ਵਾਲਾ। ਤੇ ਫੋਕ ਜਿਹੜਾ ਵਰਡ ਹੈਗਾ ਏ, ਤੇ ਉਹਦੇ ਵਿੱਚ ਅਜਿਹਾ ਅਸੀਂ ਵਿਅਕਤੀ ਦੇਖਦੇ ਹਾਂ ਤੇ ਜਿਹੜਾ ਕਿ ਨਾ ਤਾਂ ਕਲਪਨਾ ਤੇ ਨਾ ਹੀ ਯਥਾਰਥ ਦੇ ਵਿੱਚ ਅੰਤਰ ਰੱਖਣ ਵਾਲਾ ਜਿਹੜਾ ਪਰਸਨ ਹੈ, ਤੇ ਉਸਦੇ ਨੂੰ ਅਸੀਂ ਇਸ ਦੇ ਵਿੱਚ ਦੇਖਦੇ ਹਾਂ। ਸੋ ਇਹ ਤਿੰਨ ਵਰਡ ਹੈ ਤੇ ਤਿੰਨਾਂ ਦੇ ਵਿੱਚ ਜਿਹੜੇ ਅਸੀਂ ਪੀਪਲ ਜਾਂ ਮਾਸ ਹੈ ਜਾਂ ਸਾਡੇ ਕੋਲ ਫੋਕ ਹੈ, ਉਹਨਾਂ ਦੇ ਅਲੱਗ-ਅਲੱਗ ਜਿਹੜੇ ਅਰਥ ਹੈ ਇੱਥੇ ਦੇਖੇ ਜਾਂਦੇ ਹਨ।
ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਸਾਡੇ ਕੋਲ ਜਿਹੜੇ ਵਿਦਵਾਨ ਹੈ, ਇਹਨਾਂ ਦੇ ਵਿੱਚ ਬਹੁਤ ਸਾਰੇ ਮਿਲਦੇ ਨੇ ਜਿਨ੍ਹਾਂ ਨੇ ਆਪਣੇ ਆਪਣੇ ਜਿਹੜੇ ਟਾਈਮ ਦੇ ਉੱਤੇ ਇਸ ਦੇ ਬਾਰੇ ਦੱਸਿਆ, ਜਿਵੇਂ ਸੁਹਿੰਦਰ ਸਿੰਘ ਵੰਜਾਰਾ ਬੇਦੀ ਮਿਲਦੇ ਨੇ। ਨਾਲ ਦੇ ਨਾਲ ਅਸੀਂ ਇਸ ਦੇ ਵਿੱਚ ਡਾਕਟਰ ਨਾਹਰ ਸਿੰਘ ਦੇ ਨੇ, ਉਹਨਾਂ ਨੇ ਫੋਕ ਜਿਹੜਾ ਵਰਡ ਹੈ ਉਸਨੂੰ ਐਕਸਪਲੇਨ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਇਲਾਵਾ ਅਗਰ ਹੋਰ ਦੇਖਿਆ ਜਾਵੇ ਤਾਂ ਵਿਦਵਾਨਾਂ ਦੇ ਵਿੱਚ ਦੇਖੋ ਤਾਂ ਸਾਡੇ ਕੋਲ ਪ੍ਰਿੰਸੀਪਲ ਤੇਜਾ ਸਿੰਘ ਹੈ, ਉਹਨਾਂ ਨੇ ਫੋਕਲੋਰ ਲਈ ਪੰਜਾਬੀ ਵਿੱਚ ਲੋਕ ਪਰੰਪਰਾ ਜਿਹੜਾ ਵਰਡ ਹੈ ਉਸ ਦੀ ਵਰਤੋਂ ਕੀਤੀ ਸੀ। ਪਰੰਤੂ ਅਨੁਸ਼ਾਸਨ ਦੇ ਰੂਪ ਦੇ ਵਿੱਚ ਇਸ ਦੀ ਹੁਣ ਹੋਂਦ ਜਿਹੜੀ ਹੈ ਵੀਹਵੀਂ ਸਦੀ ਦੀ ਸਦੀ ਦੇ ਪਿਛਲੇ ਅੱਧ ਤੋਂ ਹੀ ਇੱਕ ਹੋਈ ਜਾਂ ਫਿਰ ਮੰਨੀ ਜਾਂਦੀ ਹੈ। ਮਤਲਬ ਇਸ ਦੀ ਜਿਹੜੀ ਅਣਹੋਂਦ ਸੀ ਨਾ, ਮਤਲਬ ਇਸ ਵਾਸਤੇ ਪਛਾਣਨਾ ਸ਼ੁਰੂ ਕੀਤਾ ਸੀ, ਉਹ ਵੀਹਵੀਂ ਸਦੀ ਦੇ ਪਿਛਲੇ ਅੱਧ ਤੋਂ ਸੀ। ਇਸ ਦੇ ਖੇਤਰ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਜਿਹੜੇ ਸੁਹਿੰਦਰ ਸਿੰਘ ਵੰਜਾਰਾ ਬੇਦੀ, ਉਹਨਾਂ ਦਾ ਇੱਕ ਖਾਸ ਯੋਗਦਾਨ ਹੈਗਾ ਹੈ, ਜਿਵੇਂ ਉਹਨਾਂ ਨੇ ਪੰਜਾਬੀ ਅਖਾਣਾਂ ਦਾ ਆਲੋਚਨਾਤਮਕ ਤੇ ਖੋਜ ਦੀ ਦ੍ਰਿਸ਼ਟੀ ਦੇ ਤੋਂ ਅਧਿਐਨ ਵਿਸ਼ਲੇਸ਼ਣ ਕਰਨ ਵਾਲੀ ਉਹਨਾਂ ਦੀ ਜਿਹੜੀ ਪੁਸਤਕ ਸੀ ਨਾ, ਲੋਕ ਆਖਦੇ ਹਨ, ਉੱਨੀ ਸੌ ਉਨਾਹਠ ਦੇ ਵਿੱਚ ਇਸ ਸੰਬੰਧ ਦੇ ਵਿੱਚ ਪ੍ਰਕਾਸ਼ਿਤ ਕੀਤੀ ਸੀ। ਇਸ ਤੋਂ ਬਿਨਾਂ ਅਗਰ ਦੇਖਿਆ ਜਾਵੇ ਇਹਨਾਂ ਲੋਕਧਾਰਾ ਤੇ ਸਾਹਿਤ, ਪੰਜਾਬ ਦੀ ਲੋਕਧਾਰਾ ਗੁਰੂ ਨਾਨਕ ਨਾਨਕ ਹੈ, ਬਾਣੀ ਵਿੱਚ ਲੋਕ ਤੱਤ, ਪੰਜਾਬੀ ਸਾਹਿਤ ਇਤਿਹਾਸ ਦੀਆਂ ਲੋਕ ਰੂੜੀਆਂ, ਲੋਕਧਾਰਾ ਵਿਸ਼ਵਕੋਸ਼ ਜੋ ਕਿ ਅੱਠ ਜਿਲਦਾਂ ਦੇ ਵਿੱਚ ਪ੍ਰਕਾਸ਼ਿਤ ਹੈ, ਇਹ ਉਹਨਾਂ ਦਾ ਮਹੱਤਵਪੂਰਨ ਸਾਨੂੰ ਇੱਕ ਕਾਰਜ ਇਸ ਖੇਤਰ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਕਰਨੈਲ ਸਿੰਘ ਥਿੰਦ ਵੀ ਸਾਨੂੰ ਮਿਲਦੇ ਨੇ, ਉਹਨਾਂ ਨੇ ਲੋਕਯਾਨ ਤੇ ਮੱਧਕਾਲੀਨ ਪੰਜਾਬੀ ਸਾਹਿਤ ਉੱਨੀ ਸੌ ਤਿਹੱਤਰ ਇਹ ਪ੍ਰਕਾਸ਼ਿਤ ਕੀਤੀ। ਲੋਕਯਾਨ ਜਾਂ ਲੋਕਧਾਰਾ ਦੇ ਸਰੂਪ, ਇਸ ਦੀ ਪ੍ਰਕਿਰਤੀ ਤੇ ਵਿਸ਼ੇ ਦੇ ਖੇਤਰ ਨੂੰ ਨਿਰਧਾਰਿਤ ਜਿਹੜੇ ਕਰਨ ਦੇ ਵਿੱਚ ਇਹਨਾਂ ਦਾ ਇੱਕ ਖਾਸ ਹੱਥ ਸੀ। ਬੇਦੀ ਤੇ ਕਰਨੈਲ ਸਿੰਘ ਥਿੰਦ ਜਿਹੜੇ ਆ ਨਾ, ਉਹਨਾਂ ਦੇ ਜਿਹੜੇ ਵਿਚਾਰ ਸੀ ਉਹ ਕਾਫੀ ਮਿਲਦੇ ਜੁਲਦੇ ਸੀ। ਜਿਹੜੇ ਕਰਨੈਲ ਸਿੰਘ ਥਿੰਦ ਸੀ, ਉਹਨਾਂ ਨੇ ਪੰਜਾਬੀ ਲੋਕਧਾਰਾ ਦੇ ਵਿੱਚ ਸਾਨੂੰ ਉਸਦੇ ਸਿਧਾਂਤਕ ਜਿਹੜਾ ਪੱਖ ਸੀ ਨਾ ਲੋਕਧਾਰਾ ਦਾ, ਉਸ ਨੂੰ ਇਹਨਾਂ ਨੇ ਨਿਰਧਾਰਿਤ ਕੀਤਾ ਸੀ। ਖੇਤੀਬਾੜੀ ਵਿਗਿਆਨ, ਇਸ ਤੋਂ ਇਲਾਵਾ ਸਾਹਿਤ ਕਲਾ ਦੇ ਵੱਖਰੇ ਵੱਖਰੇ ਰੂਪ, ਭਾਸ਼ਾਵਾਂ ਦੇ ਸ਼ਬਦ ਭੰਡਾਰ, ਜੀਵਨ ਦੇ ਆਨੰਦਮਈ ਸੋਮੇ, ਕਥਾ, ਸੰਗੀਤ, ਆਚਾਰ ਵਿਚਾਰ, ਇਹ ਸਾਰੇ ਉਹਨਾਂ ਨੇ ਇਸ ਦੇ ਵਿੱਚ ਸਾਨੂੰ ਜਿਹੜੇ ਹੈਗੇ ਸੀ ਉਹ ਦੱਸੇ ਸੀ। ਇਹ ਖਾਸ ਜਿਹੜੇ ਆ ਲੋਕਧਾਰਾ ਦੇ ਨਾਲ ਰਿਲੇਟਡ ਜਿਹੜੇ ਦੋ ਹੈ ਵਿਅਕਤੀ, ਇਹਨਾਂ ਦੇ ਬਾਰੇ ਮੈਂ ਜ਼ਿਆਦਾ ਇਸ ਦੇ ਵਿੱਚ ਦੱਸਿਆ ਹੈ। ਬਾਕੀਆਂ ਦੇ ਬਾਰੇ ਜਿਹੜਾ ਹੈਗਾ ਉਹ ਬਹੁਤ ਹੀ ਘੱਟ ਇਸ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਗਈ ਹੈ। ਸੋ ਇਹ ਜਿਹੜੇ ਟੌਪਿਕ ਹੈ ਨਾ ਲੋਕਧਾਰਾ ਦੇ ਨਾਲ ਰਿਲੇਟਡ, ਇਹ ਬਹੁਤ ਜ਼ਿਆਦਾ ਤੁਹਾਨੂੰ ਪੜ੍ਹਨ ਨੂੰ ਵੀ ਮਿਲੇਗਾ, ਬਟ ਥੋੜ੍ਹਾ ਜਿਹਾ ਹਟ ਕੇ ਇਸ ਦੇ ਵਿੱਚ ਇੱਕ ਐਕਸਟਰਾ ਇਨਫੋਰਮੇਸ਼ਨ ਜਿਹੜੀ ਹੈ ਉਹ ਮੈਂ ਦਿੱਤੀ ਹੈ। ਸੋ ਨੈਕਸਟ ਸਾਡੇ ਕੋਲ ਲੋਕਧਾਰਾ ਦੇ ਜਿਹੜੇ ਤੱਤ ਹੈ ਉਹ ਅਸੀਂ ਇਸ ਦੇ ਵਿੱਚ ਪੜਾਂਗੇ ਕਿਹੜੇ ਕਿਹੜੇ ਹੈ। ਸੋ ਲੋਕਧਾਰਾ ਦੇ ਤੱਤ ਦੇ ਵਿੱਚ ਸਾਡੇ ਕੋਲ ਜਿਹੜੇ ਦੇਖਣ ਨੂੰ ਮਿਲਦੇ ਨੇ, ਸਭ ਤੋਂ ਪਹਿਲਾਂ ਆ ਜਾਂਦਾ ਹੈਗਾ ਵਾ ਇਸ ਦੇ ਵਿੱਚ ਲੋਕਮਨ, ਠੀਕ ਹੈ। ਸੋ ਲੋਕਮਨ ਜਿਹੜਾ ਹੈਗਾ ਵਾ ਕਿ ਜਿੱਥੇ ਕੋਈ ਵੀ ਇੱਕ ਪਰਸਨ ਇੱਕ ਜਾਂ ਫਿਰ ਸਮੂਹ ਇੱਕ ਵਸਦਾ ਹੈਗਾ ਵਾ ਆਪਣੇ ਜੀਵਨ ਤੇ ਇੱਕ ਨਿਰਵਾਹ ਕਰਨ ਵਾਸਤੇ, ਉੱਥੇ ਚੀਜ਼ਾਂ ਨੂੰ ਇੱਕ ਉਗਾਉਂਦਾ, ਪੈਦਾਵਾਰ ਕਰਦਾ ਹੈ। ਤੇ ਜਿਹੜੀ ਪੈਦਾਵਾਰ ਹੁੰਦੀ ਹੈ ਨਾ, ਉਸਦੀ ਜਿਹੜੀ ਪੀੜ੍ਹੀ ਹੈ ਉਸ ਸਮੇਂ ਅੱਗੇ ਤੋਂ ਅੱਗੇ ਜਿਹੜੀ ਕੀ ਹੈ ਉਸੇ ਤਰੀਕੇ ਨਾਲ ਜਿਹੜੇ ਤਜਰਬਿਆਂ ਦੇ ਵਿੱਚ ਉਹ ਜਿਹੜੀ ਗੁਜ਼ਰਦੀ ਹੈਗੀ ਹੈ, ਤੇ ਜਿੰਨਾ ਵੀ ਉਸਨੂੰ ਗਿਆਨ ਪ੍ਰਾਪਤ ਹੁੰਦਾ ਹੈ ਉਹ ਅੱਗੇ ਵੱਧਦਾ ਹੈ ਤੇ ਅੱਗੋਂ ਉਹ ਅੱਗੇ ਜਿਹੜਾ ਹੈਗਾ ਵਾ ਜਾਂਦਾ ਰਹਿੰਦਾ ਹੈਗਾ, ਠੀਕ ਹੈ। ਸੋ ਇਸ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਵਾ ਲੋਕ ਮਨ ਜਿਹੜਾ ਹੈਗਾ ਵਾ ਉਹਨੂੰ, ਜਾਣੀ ਕਿ ਲੋਕ ਮਾਨਸਿਕਤਾ ਜਿਹੜੀ ਲੋਕਾਂ ਦੀ ਗੱਲ ਕੀਤੀ ਗਈ ਹੈਗੀ ਹੈ, ਠੀਕ ਹੈ। ਇਸ ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਜਿਹੜਾ ਰੱਖਿਆ ਹੋਇਆ ਹੈ ਕਿ ਜਿਹੜੇ ਸਾਡਾ ਇੱਕ ਜੀਵਨ ਹੈ ਨਾ, ਤੇ ਮੀਨਸ ਸਧਾਰਨ ਪਰਸਨ ਦਾ ਜਿਹੜਾ ਇੱਕ ਮਨ ਦੀ ਗੱਲ ਕੀਤੀ ਹੈ, ਤੇ ਉਹ ਕਿਵੇਂ ਆਪਣੇ ਜਿਹੜੇ ਆਲੇ ਦੁਆਲੇ ਜੋ ਕੁਝ ਦੇਖਦਾ ਸੀ ਉਸ ਦੇ ਨਾਲ ਉਹ ਬਹੁਤ ਕੁਝ ਰਚਦਾ ਸੀ, ਤੇ ਇਹ ਜਿਹੜੀਆਂ ਚੀਜ਼ਾਂ ਸੀ ਉਸਨੇ ਅੱਗੇ ਤੋਂ ਅੱਗੇ ਜਿਹੜੇ ਆ ਪੀੜ੍ਹੀ ਦਰ ਪੀੜ੍ਹੀ ਆਪਣੇ ਤਜਰਬੇ ਦੇ ਨਾਲ ਜਿਹੜੀ ਆਪਣੀ ਪੀੜ੍ਹੀ ਨੂੰ ਦਿੱਤਾ ਹੈ, ਤੋਂ ਅੱਗੇ ਤੋਂ ਅੱਗੇ ਜਿਹੜਾ ਹੈਗਾ ਇਹ ਜਿਹੜਾ ਹੈਗਾ ਸੀ ਇਹ ਜਾ ਰਿਹਾ ਸੀ, ਠੀਕ ਹੈ। ਸੋ ਇਹ ਲੋਕ ਮਨ ਹੈ ਕਿ ਜੋ ਕੁਝ ਉਹਨੇ ਰਚਿਆ ਆਪਣੇ ਮਨ ਦੇ ਨਾਲ ਰਚਿਆ ਸੀ, ਤੇ ਹਰ ਇੱਕ ਦਾ ਜਿਹੜਾ ਅਲੱਗ ਵਰਤਾਰਾ ਸੀ, ਜਿਸ ਤਰੀਕੇ ਦੇ ਨਾਲ ਉਹਨੇ ਰਚਿਆ ਸੀ, ਜਿੱਥੇ ਉਹ ਰਹਿੰਦਾ ਸੀ ਉਸ ਤਰੀਕੇ ਦੇ ਨਾਲ। ਪਰੰਪਰਾ ਦੀ ਗੱਲ ਜੇਕਰ ਕੀਤੀ ਜਾਵੇ ਆ ਤਾਂ ਪਰੰਪਰਾ ਇਹ ਆ ਜਾਂਦੀ ਹੈ ਕਿ ਜੋ ਵੀ ਸਾਨੂੰ ਜਿਹੜੀ ਮਿਲੀ ਹੈ ਚੀਜ਼, ਉਹ ਸਾਨੂੰ ਪਰੰਪਰਾ ਦੇ ਵਿੱਚ ਮਿਲੀ ਹੈ, ਠੀਕ ਹੈ। ਲੰਮੇ ਸਮੇਂ ਤੱਕ ਜੋ ਉਹਨਾਂ ਨੇ ਸਾਡੀ ਜਿਹੜੀ ਪਿਛਲੀ ਪੀੜ੍ਹੀ ਸੀ ਉਹਨੇ ਦੇਖਿਆ ਤੇ ਇਹ ਅੱਗੇ ਜਿਹੜੀ ਹੈ ਸਾਡੀ ਪਰੰਪਰਾ ਉਸੇ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਚੱਲਦੀ ਗਈ। ਜਿੰਨੇ ਵੀ ਸਾਡੇ ਵਿਸ਼ਵਾਸ ਹੈ ਉਹ ਜੇਕਰ ਉਹ ਮੰਨਦੇ ਪਏ ਸੀ ਤਾਂ ਅਸੀਂ ਵੀ ਉਹਨਾਂ ਦੇ ਵਿੱਚੋਂ ਕਈਆਂ ਨੂੰ ਮੰਨਿਆ ਹੈ। ਪਰੰਪਰਾ ਜਿਹੜੀ ਹੈਗੀ ਹੈ ਇਸ ਦੇ ਵਿੱਚ ਸਾਡੇ ਵਿਚਾਰ ਵਰਤਾਰੇ, ਵਸਤਾਂ ਜਿਹੜੀਆਂ ਸ਼ਾਮਲ ਹੁੰਦੀਆਂ ਨੇ, ਜਿਹੜੀਆਂ ਪਹਿਲੋਂ ਆਈਆਂ ਨੇ ਤੇ ਉਹਨਾਂ ਨੇ ਮੰਨੀਆਂ ਨੇ, ਪਰੰਪਰਾ ਦੇ ਵਿੱਚ ਉਹ ਸਾਨੂੰ ਜਿਹੜੀਆਂ ਅੱਗੇ ਮਿਲੀਆਂ ਤੇ ਇਹ ਪਰੰਪਰਾ ਜਿਹੜੀ ਹੈ ਅਸੀਂ ਅੱਗੇ ਜਿਹੜੀ ਹੈ ਉਹ ਨਿਭਾ ਰਹੇ ਹਾਂ, ਅੱਗੇ ਜਿਹੜੀ ਹੈ ਇਹ ਦੇ ਰਹੇ ਹਾਂ। ਲੋਕ ਸੱਭਿਆਚਾਰ ਦੇ ਵਿੱਚ ਇਹ ਆ ਜਾਂਦਾ ਹੈਗਾ ਵਾ, ਮਤਲਬ ਇੱਕ ਸੱਭਿਆਚਾਰ ਹੈ ਉਸਦੇ ਨਾਲ ਅਸੀਂ ਲੋਕ ਲਗਾ ਦਿੱਤਾ, ਮਤਲਬ ਲੋਕਾਂ ਦਾ ਇਸ ਦੇ ਵਿੱਚ ਜਿਹੜਾ ਬਣਾ ਦਿੱਤਾ ਹੈਗਾ ਵਾ, ਠੀਕ ਹੈ। ਤੇ ਮਨੁੱਖੀ ਇਤਿਹਾਸ ਦੇ ਹਰ ਪੜਾਅ ਦੇ ਉੱਤੇ ਕਿਸੇ ਨਾ ਕਿਸੇ ਟਾਈਮ ਕਿਸ ਕੁਛ ਨਾ ਕੁਛ ਰਚਿਆ ਜ਼ਰੂਰ ਗਿਆ ਹੈਗਾ ਵਾ, ਠੀਕ ਹੈ, ਜੋ ਕਿ ਇੱਕ ਵਿਸ਼ੇਸ਼ ਕਾਲ ਖੰਡ ਦੇ ਵਿੱਚ ਜਿਹੜੀ ਹੈ ਇਹ ਚੀਜ਼ ਰਚੀ ਗਈ ਸੀ, ਠੀਕ ਹੈ। ਹੁਣ ਲੋਕਧਾਰਾ ਜਿਹੜੀ ਹੈਗੀ ਹੈ, ਲੋਕ ਸੱਭਿਆਚਾਰ, ਇਹ ਲੋਕਧਾਰਾ ਦਾ ਹੀ ਇੱਕ ਕੰਮ ਕਰਦੀ ਹੈਗੀ ਹੈ। ਮਤਲਬ ਜਿੱਥੇ ਕਹਿੰਦੇ ਲੋਕਧਾਰਾ ਜਿਹੜੀ ਹੁੰਦੀ ਹੈ ਉਹ ਇੱਕ ਰੂੜੀਆਂ ਹੈ ਜਿਹੜੀਆਂ ਉਹਨਾਂ ਨੂੰ ਜਨਮ ਦਿੰਦੀ ਹੈ ਤੇ ਉਹਨਾਂ ਨੂੰ ਅੱਗੇ ਜਿਹੜੀ ਹੈਗੀ ਹੈ ਇਹ ਇਹ ਤੋਰਦੀ ਹੈਗੀ ਹੈ। ਤੇ ਉਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਵਾ ਸਾਨੂੰ ਜਿਹੜੇ ਲੋਕ ਸੱਭਿਆਚਾਰ ਹੈ ਲੋਕਾਂ ਦਾ ਹੈ, ਜਿਸ ਦੇ ਵਿੱਚ ਸਾਡੀਆਂ ਜਿਹੜੇ ਗੀਤ ਹੈ, ਪਰੰਪਰਾਵਾਂ ਹੈ, ਵਿਸ਼ਵਾਸ ਹੈ, ਇਹ ਲੋਕਾਂ ਦੇ ਦੁਆਰਾ ਜਿਹੜਾ ਸਿਰਜਿਆ ਗਿਆ ਹੈ ਉਹ ਇੱਕ ਇਸ ਦੇ ਵਿੱਚ ਜਿਹੜਾ ਸ਼ਾਮਲ ਹੁੰਦਾ ਹੈ। ਤੇ ਇਹ ਸਾਰਾ ਕੁਝ ਕਿਸ ਦੇ ਨਾਲ ਰਿਲੇਟਡ ਹੈ? ਇੱਕ ਮਨੁੱਖ ਦੇ ਨਾਲ ਹੀ ਜਿਹੜਾ ਰਿਲੇਟਡ ਹੈ। ਤੇ ਇਹ ਵੀ ਲੋਕ ਸੱਭਿਆਚਾਰ ਕਾਫੀ ਜ਼ਿਆਦਾ ਵਿਸ਼ਾਲ ਮੰਨਿਆ ਗਿਆ ਹੈ। ਲੋਕ ਪ੍ਰਵਾਨਗੀ ਹੈ ਕਿ ਜਿੰਨਾ ਦੇਰ ਤੱਕ ਚੀਜ਼ਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਗਈ ਤੇ ਉਨੀ ਦੇਰ ਤੱਕ ਜਿਹੜੀ ਕੀ ਹੈ ਇਹ ਅੱਗੇ ਨਹੀਂ ਵਧੀ।
ਤੇ ਪ੍ਰਵਾਨਗੀ ਵੀ ਉਹਨਾਂ ਚੀਜ਼ਾਂ ਨੂੰ ਹੀ ਮਿਲੀ ਹੈ ਜਿਹੜੀ ਕਿ ਵਧੀਆ ਹੈ, ਸਹੀ ਹੈ, ਤੇ ਉਹ ਨਹੀਂ ਜਿਹੜੀ ਕਿ ਖਰਾਬ ਹੈ। ਤੇ ਇਹ ਜਿਹੜੇ ਪਹਿਲੋਂ ਸਾਡੇ ਸਿਆਣੇ ਸੀ, ਉਹਨਾਂ ਨੇ ਇੱਕ ਵਿਸ਼ੇਸ਼ ਤੌਰ ਤੇ ਸੋਚ ਵਿਚਾਰ ਕੇ ਹਰ ਇੱਕ ਚੀਜ਼ ਨੂੰ, ਚਾਹੇ ਉਹ ਅਖਾਣ ਹੋਣ, ਮੁਹਾਵਰੇ ਹੋਣ, ਗੀਤ ਹੋਣ, ਕਹਾਣੀਆਂ ਨੇ, ਹਰ ਇੱਕ ਦਾ ਆਪਣਾ ਇੱਕ ਮੀਨਿੰਗ ਹੁੰਦਾ ਸੀ, ਤਾਂ ਉਹਨਾਂ ਨੂੰ ਪ੍ਰਵਾਨਗੀ ਦੇ ਕੇ ਅੱਗੇ ਜਿਹੜਾ ਹੈਗਾ ਵਾ ਉਹਨੂੰ ਭੇਜਿਆ ਹੈ ਤੇ ਉਹਨਾਂ ਚੀਜ਼ਾਂ ਨੂੰ ਅਸੀਂ ਸਿੱਖਦੇ ਹਾਂ ਤੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਵਾ ਅੱਗੇ ਤੋਰਦੇ ਹਾਂ। ਇਹ ਸਾਡਾ ਇਸ ਵਿੱਚ ਕੀ ਆ ਜਾਂਦਾ ਹੈਗਾ ਵਾ, ਲੋਕਧਾਰਾ ਦਾ ਵਿਸ਼ੇਸ਼ ਸਥਾਨ ਹੈਗਾ ਇਸ ਦੇ ਵਿੱਚ। ਸੋ ਇਹ ਸਾਡੇ ਲੋਕਧਾਰਾ ਦੇ ਤੱਤ ਆ ਗਏ ਚਾਰ ਜਿਹੜੇ ਇਸ ਦੇ ਵਿੱਚ ਦੱਸੇ ਆ, ਸੱਭਿਆਚਾਰ ਆ ਗਈ, ਪ੍ਰਵਾਨਗੀ ਆ ਗਈ, ਤੇ ਬਾਕੀ ਅਸੀਂ ਲੋਕਧਾਰਾ ਦੇ ਨਾਲ ਰਿਲੇਟਡ ਜਿਹੜਾ ਟੌਪਿਕ ਪੜ੍ਹਿਆ ਸੀ। ਇਸ ਤੋਂ ਅੱਗੇ ਅਸੀਂ ਲੋਕਧਾਰਾ ਦੇ ਜਿਹੜੇ ਖੇਤਰ ਹੈ, ਕਿਹੜੇ ਕਿਹੜੇ ਖੇਤਰ ਹੈ, ਕੀ ਕੀ ਹੈ, ਕੀ ਕੀ ਇਸ ਦੇ ਵਿੱਚ ਆਉਂਦੇ ਆ, ਉਹਨਾਂ ਦੇ ਬਾਰੇ ਨੈਕਸਟ ਪੜਾਂਗੇ ਤੇ ਨਾਲ ਲੋਕਧਾਰਾ ਸ਼ਾਸਤਰ ਦੇ ਬਾਰੇ। ਸੋ ਅੱਗੇ ਵੀਡੀਓ ਦੇਖਦੇ ਰਹੋ ਤੇ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, ਬਾਏ ਬਾਏ।